ਵੀਡੀਓ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਸਭ ਤੋਂ ਮਾਫੀ ਚਾਹੁੰਦੇ ਹਾਂ, ਬੜੇ ਲੰਮੇ ਸਮੇਂ ਤੋਂ ਵੀਡੀਓ ਨਹੀਂ ਬਣਾ ਪਾ ਰਹੇ ਸੀ। ਜਿਵੇਂ ਸਭ ਨੂੰ ਪਤਾ ਹੀ ਹੈ ਕਿ ਹੁਣ ਅਗਲਾ ਹਫਤਾ ਹੈ ਜਿਹੜਾ ਦਸੰਬਰ ਵਾਲਾ ਛੁੱਟੀਆਂ ਦਾ ਆ ਚੁੱਕਿਆ, ਤੇ ਛੁੱਟੀਆਂ ਦੌਰਾਨ ਆਪਾਂ ਪੰਜਵੇਂ ਤਖਤ ਸ਼੍ਰੀ ਹਜੂਰ ਸਾਹਿਬ ਜੀ ਦੇ ਦਰਸ਼ਨ ਕਰਨ ਲਈ ਜਾ ਰਹੇ ਹਾਂ। ਤੇ ਕੱਲ੍ਹ ਨੂੰ ਯਾਤਰਾ ਸਵੇਰੇ ਹੈ ਜਿਹੜੀ ਇਹ ਆਪਾਂ ਸ਼ੁਰੂ ਕਰਨ ਚੱਲੇ ਹਾਂ। ਤੇ ਸਰਦੀ ਹੋਣ ਕਰਕੇ ਆਪਾਂ ਨੂੰ ਹੁਣ ਕੱਪੜੇ ਤਾਂ ਵੱਧ ਚੱਕਣੇ ਪੈਣਗੇ ਹੀ, ਆਪਣੀ ਤਿਆਰੀ ਵੀ ਨਾਲ ਕਰਨੀ ਪਊਗੀ। ਤੇ ਉਹ ਆਪਣੀ ਤਿਆਰੀ ਹੈ ਜਿਹੜੀ ਲਗਭਗ ਹੋਊਗੀ। ਉਹ 'ਚ ਵਿੱਚ ਸਭ ਤੋਂ ਪਹਿਲਾਂ ਆਪਣੀ ਤਿਆਰੀ ਸੀ ਜਿਹੜੀ ਕਾਰ ਦੀ ਸੀ। ਕਾਰ ਦੇ ਆਪਣੇ ਵੱਲੋਂ ਪਹਿਲਾਂ ਪੋਲਿਊਸ਼ਨ ਚੈੱਕ ਕਰਵਾਇਆ ਗਿਆ, ਫਿਰ ਇੰਸ਼ੋਰੈਂਸ, ਫਿਰ ਫਾਸਟੈਗ ਤੇ ਹੋਰ ਉਹਦੀਆਂ 'ਚ ਜਿਹੜੀਆਂ ਕੋਈ ਨਿੱਕੀਆਂ ਮੋਟੀਆਂ ਮੁਸ਼ਕਲਾਂ ਸੀ ਉਹ ਦੂਰ ਕਰਾਈਆਂ, ਤੇ ਨਾਲ ਉਸ ਦੀ ਫੁੱਲ ਫਲੈਜਡ ਸਰਵਿਸ ਹੈ ਜਿਹੜੀ ਆਪਾਂ ਕਰਵਾਤੀ। ਠੀਕ ਹੈ ਜੀ। ਇਹ ਸਾਰਾ ਕੁਝ ਕਰਵਾਉਣ ਦੇ ਨਾਲ ਇਸ ਯਾਤਰਾ 'ਚ ਸਾਡੇ ਨਾਲ ਹੁਣ ਤੁਸੀਂ ਅੱਗੇ ਜੁੜੇ ਰਹੋ, ਕਿਉਂਕਿ ਸਾਰੇ ਸਫ਼ਰ ਦੇ ਦੌਰਾਨ ਆਪਾਂ ਤੁਹਾਡੇ ਨਾਲ ਇਹ ਸ਼ੇਅਰ ਕਰਾਂਗੇ ਵੀ ਕਿੰਨਾ ਕੁ ਖਰਚਾ ਆਇਆ, ਕਿਹੜੀਆਂ ਕਿਹੜੀਆਂ ਔਖ ਸੌਖ ਆਈ ਸਾਨੂੰ, ਤੇ ਤੁਹਾਡੇ ਲਈ ਉਹ ਸੌਖ ਔਖ ਨਾ ਆਵੇ, ਤੁਹਾਨੂੰ ਉਹ ਪਹਿਲਾਂ ਹੀ ਪਤਾ ਹੋਵੇ। ਤੇ ਇਸ ਦੇ ਨਾਲ ਹੀ ਆਪਾਂ ਜਿੰਨੇ ਵੀ ਰਸਤੇ ਦੇ ਵਿੱਚ ਪਟਿਆਲੇ ਤੋਂ ਲੈ ਕੇ ਹਜੂਰ ਸਾਹਿਬ ਤੱਕ ਜਿੰਨੇ ਵੀ ਗੁਰੂ ਘਰ ਨੇ ਉਹਨਾਂ ਦੇ ਸਾਰਿਆਂ ਦੇ ਦਰਸ਼ਨ ਕਰਾਵਾਂਗੇ। ਤੇ ਆਪਾਂ ਇਕੱਠੇ ਹੋ ਕੇ ਉੱਥੇ ਦਰਸ਼ਨ ਕਰਨੇ ਵੀ ਨੇ ਤੇ ਨਾਲ ਹੁੰਦੇ ਉੱਥੇ ਦੇ ਇਤਿਹਾਸ ਦੇ ਬਾਰੇ ਜਾਣੂ ਕਰਾਉਣ ਦੀ ਕੋਸ਼ਿਸ਼ ਵੀ ਕਰਾਂਗੇ ਆਪਾਂ। ਸਾਡੀ ਗੱਡੀ ਵੋਕਸਵੈਗਨ ਹੈ ਜਿਹੜੀ, ਉਹ ਵੈਸੇ ਤਾਂ 18 ਤੋਂ 20-22 ਤੱਕ ਦੀ ਐਵਰੇਜ ਦੇ ਦਿੰਦੀ ਹੈ। ਆਪਾਂ ਉਹ ਦੇਖਾਂਗੇ, ਨਾਲੇ ਚੈੱਕ ਕਰਾਂਗੇ ਵੀ ਗੱਡੀ ਦੀ ਐਵਰੇਜ ਕਿੰਨੀ ਕੁ ਰਹਿੰਦੀ ਹੈ ਤੇ ਸਾਨੂੰ ਕਿੰਨੀ ਕੁ ਸਪੀਡ ਤੇ ਰੱਖਣੀ ਚਾਹੀਦੀ ਹੈ ਗੱਡੀ। ਅੱਜ ਦੀ ਇਹ ਵੀਡੀਓ ਵਿੱਚ ਬਸ ਸਿਰਫ ਇਹੀ ਦੱਸਣਾ ਸੀ ਤੇ ਬਾਕੀ ਮਿਲਦੇ ਹਾਂ ਆਪਾਂ ਕੱਲ੍ਹ ਨੂੰ ਸਵੇਰੇ ਯਾਤਰਾ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।